ਜੇ ਕਲਗੀਧਰ ਮਹਾਰਾਜ ਜੀ ਨੇ ਸਾਰਾ ਕੁਝ ਸਾਡੀ ਖਾਤਰ ਕੁਰਬਾਨ ਕੀਤਾ, ਇਤਿਹਾਸ ਆਪ ਜੀ ਜਾਣਦੇ ਹੋ, ਸਤਿਗੁਰੂ ਕਲਗੀਧਰ ਮਹਾਰਾਜ ਜਿਨ੍ਹਾਂ ਨੇ ਸਾਡੀ ਖਾਤਰ, ਮੈਂ ਸੌਖੇ ਸ਼ਬਦਾਂ 'ਚ ਗੱਲ ਕਹਿਣ ਲੱਗਾ, ਸਾਡੀ ਖਾਤਰ ਸਾਡੇ ਇਸ ਦੁਨੀਆ ਦੇ ਵਿੱਚ ਅਸੀਂ ਵਸੇ ਰਹੀਏ, ਅਸੀਂ ਆਜ਼ਾਦੀ ਦਾ ਸਾਹ ਲਈਏ, ਅਸੀਂ ਆਜ਼ਾਦੀ ਦੇ ਨਾਲ ਗੁਰਬਾਣੀ ਪੜ੍ਹ ਸਕੀਏ, ਅਸੀਂ ਆਪਣੇ ਜੀਵਨ ਨੂੰ ਸਵਾਰ ਸਕੀਏ, ਕੇਵਲ ਤੇ ਕੇਵਲ ਸਾਡੇ ਕਰਕੇ ਮੇਰੇ ਕਲਗੀਧਰ ਮਹਾਰਾਜ ਨੇ ਆਪਣਾ ਘਰ ਵੀ ਛੱਡ ਦਿੱਤਾ। ਦੁਨੀਆ ਦੇ ਵਿੱਚ ਤੁਸੀਂ ਲੋਕ ਹੁੰਦੇ ਨੇ, ਜੇ ਤੁਹਾਨੂੰ ਆ ਕੇ ਤੁਹਾਡੇ ਘਰੇ ਕੋਈ ਆਣ ਕੇ ਆਖੇ ਵੀ ਤੁਹਾਡੇ ਕੋਲੇ ਅੱਧਾ ਪੌਣਾ ਘੰਟਾ ਹੈ ਜਾਂ ਇੱਕ ਦਿਨ ਹੈ, ਆਪਣਾ ਘਰ ਖਾਲੀ ਕਰ ਦਿਓ, ਤੁਹਾਡੇ ਉੱਤੇ ਕੀ ਬੀਤੇਗੀ, ਇਹ ਆਪਣੇ ਉੱਤੇ ਲਾ ਕੇ ਵੇਖਣੀ ਹੈ। ਤੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ, ਉਹ ਵਸਦੀ ਹੋਈ ਧਰਤੀ ਨੂੰ ਮਹਾਰਾਜ ਨੇ ਅਲਵਿਦਾ ਆਖਿਆ, ਆਖਰੀ ਫਤਿਹ ਬੁਲਾਈ। ਕਿਹਦੇ ਕਰਕੇ? ਕੇਵਲ ਤੇ ਕੇਵਲ ਸਾਡੇ ਕਰਕੇ। ਸਤਿਗੁਰੂ ਮਹਾਰਾਜ ਨੇ ਸਾਡੇ ਕਰਕੇ ਉਸ ਆਨੰਦਾਂ ਦੀ ਪੁਰੀ ਨੂੰ ਆਖਰੀ ਫਤਿਹ ਬੁਲਾਈ। ਵਿਖੜੇ ਪੈਂਡਿਆਂ ਦੇ ਵਿੱਚੋਂ ਨਿਕਲੇ, ਆਜ਼ਾਦੀ ਦੇ ਨਾਲ ਜਿਉਣ ਵਾਸਤੇ ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਥਾਪੜਾ ਦੇ ਕੇ ਜੰਗ ਦੇ ਮੈਦਾਨ ਦੇ ਵੱਲ ਨੂੰ ਤੋਰਿਆ। ਦੋ ਪੁੱਤ ਜੰਗ ਦੇ ਮੈਦਾਨ 'ਚ ਸ਼ਹੀਦ ਹੋਏ, ਦੋ ਪੁੱਤ ਨੀਹਾਂ ਦੇ ਵਿੱਚ ਖੜ ਕੇ ਸ਼ਹੀਦ ਹੋਏ ਤੇ ਸਤਿਗੁਰੂ ਮਹਾਰਾਜ ਨੇ ਨੀਂਹ ਨੂੰ ਐਹਾ ਪੱਕਾ ਕਰ ਦਿੱਤਾ। ਸਾਧ ਸੰਗਤ, ਜਿਹੜੇ ਸਤਿਗੁਰੂ ਦਾਤਾਰ ਪਿਤਾ ਨੇ ਸਿੱਖ ਦੇ ਉੱਤੇ ਬਖਸ਼ਿਸ਼ ਕੀਤੀ, ਮਹਾਨ ਰਹਿਮਤਾਂ ਕੀਤੀਆਂ, ਇਹੋ ਜਿਹਾ ਨੀਂਹ ਨੂੰ ਪੱਕਾ ਕੀਤਾ। ਅੱਜ ਤੱਕ ਦੁਨੀਆ ਦੇ ਵਿੱਚ ਜ਼ਾਲਮ ਆਉਂਦੇ ਨੇ, ਚਲੇ ਜਾਂਦੇ ਨੇ, ਮਨ ਦੇ ਵਿੱਚ ਸੁਪਨਾ ਲੈ ਕੇ ਆਉਂਦੇ ਨੇ ਵੀ ਇਸ ਕੌਮ ਨੂੰ ਖਤਮ ਕਰ ਦਿੱਤਾ ਜਾਵੇ। ਜ਼ਾਲਮ ਖਤਮ ਹੋ ਜਾਂਦੇ ਨੇ, ਪਰ ਯਾਦ ਰੱਖੇ, ਇਸ ਕੌਮ ਨੂੰ ਝੁਕਾਉਣ ਵਾਲਾ ਦੁਨੀਆ ਦੇ ਉੱਤੇ ਕੋਈ ਨਹੀਂ, ਦੁਨੀਆ ਦੇ ਉੱਤੇ ਕੋਈ ਨਹੀਂ। ਮੈਨੂੰ ਇੱਕ ਗੱਲ ਯਾਦ ਆ ਗਈ, ਭਾਈ ਵੀਰ ਸਿੰਘ ਜੀ ਦਾ ਨਾਮ ਕਿਸੇ ਦੇ ਕੋਲੋਂ ਲੁਕਿਆ ਹੋਇਆ ਨਹੀਂ। ਭਾਈ ਵੀਰ ਸਿੰਘ ਜੀ ਜਦੋਂ ਦਿੱਲੀ ਦੀ ਧਰਤੀ ਤੇ ਗਏ ਨਾ, ਜਦੋਂ ਆਪ ਜੀ ਦਿੱਲੀ ਦੀ ਧਰਤੀ ਤੇ ਜਾਓਗੇ, ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦੀ ਬਿਲਡਿੰਗ ਦੇ ਉੱਤੋਂ ਸਾਧ ਸੰਗਤ ਖੜ ਕੇ ਲਾਲ ਕਿਲ੍ਹਾ ਤੁਹਾਨੂੰ ਸਾਫ਼ ਨਜ਼ਰ ਆਏਗਾ। ਲਾਲ ਕਿਲ੍ਹੇ ਦੀ ਬਿਲਡਿੰਗ ਦੇ ਉੱਤੇ ਖੜ ਕੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦੀ ਪਾਵਨ ਇਮਾਰਤ ਸਾਧ ਸੰਗਤ ਤੁਹਾਨੂੰ ਸਾਫ਼ ਨਜ਼ਰ ਆਏਗੀ। ਤੇ ਭਾਈ ਵੀਰ ਸਿੰਘ ਜੀ ਨੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦੀ ਬਿਲਡਿੰਗ ਦੇ ਉੱਪਰ ਖੜ ਕੇ ਨਾ ਲਾਲ ਕਿਲ੍ਹੇ ਵੱਲ ਨੂੰ ਚਿਹਰਾ ਕਰਕੇ ਇੱਕ ਗੱਲ ਕਹੀ ਸੀ, ਕਹਿੰਦੇ, ਐ ਲਾਲ ਕਿਲ੍ਹੇ, ਤੇਰੀ ਕੇਵਲ ਤੇ ਕੇਵਲ ਇੰਨੀ ਕੁ ਹੈਸੀਅਤ ਹੈ ਵੀ ਇਸ ਧਰਤੀ ਦੇ ਉੱਤੇ ਜਿਹਦਾ ਵੀ ਰਾਜ ਆਇਆ, ਉਹਨੇ ਤੇਰੇ ਉੱਤੇ ਆਪਣਾ ਝੰਡਾ ਝੁਲਾ ਦਿੱਤਾ। ਜਿਹਦਾ ਵੀ ਰਾਜ ਆਇਆ, ਜੇ ਸਾਧ ਸੰਗਤ ਮੁਗਲਾਂ ਦਾ ਰਾਜ ਆਇਆ ਤੇ ਉਹਨਾਂ ਦਾ ਝੰਡਾ ਉਸ ਲਾਲ ਕਿਲ੍ਹੇ ਦੇ ਉੱਤੇ ਝੂਲਿਆ। ਜੇ ਕਿਤੇ ਅੰਗਰੇਜ਼ਾਂ ਦਾ ਰਾਜ ਆਇਆ, ਉਹਨਾਂ ਦਾ ਜਿਹੜਾ ਝੰਡਾ ਹੈ ਉਸ ਲਾਲ ਕਿਲ੍ਹੇ ਦੇ ਉੱਤੇ ਝੂਲਿਆ। ਉਹਨਾਂ ਨੇ ਇੱਕ ਗੱਲ ਆਖੀ, ਕਹਿੰਦੇ ਜਿਹਦਾ ਵੀ ਰਾਜ ਆਇਆ, ਜਿਹਦੀ ਵੀ ਪਾਵਰ ਆਈ, ਜਿਹਦੀ ਵੀ ਤਾਕਤ ਆਈ, ਉਹਦਾ ਝੰਡਾ ਤੇਰੇ ਉੱਤੇ ਝੂਲਦਾ ਰਿਹਾ। ਪਰ ਇੱਕ ਗੱਲ ਯਾਦ ਰੱਖੀਂ, ਦੁਨੀਆ ਦੇ ਵਿੱਚ ਇੱਕ ਤਖਤ ਹੈ ਜਿਹਦਾ ਨਾਮ ਹੈ ਅਕਾਲ ਤਖਤ। ਜੇਕਰ ਝੁੱਲਿਆ ਏ, ਉਹਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੁੱਲਿਆ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕੋਈ ਝੰਡਾ ਝੁਲਾ ਸਕੇ। ਤੇ
ਸਤਿ ਸ੍ਰੀ ਅਕਾਲ।
ਕਿਸੇ ਦੀ ਹਿੰਮਤ ਨਹੀਂ ਬਈ ਉਹਦੇ ਉੱਤੇ ਕੋਈ ਝੰਡਾ ਝੁਲਾ ਸਕੇ, ਕਿਉਂਕਿ ਸਾਧ ਸੰਗਤ, ਉਹ ਤਖਤ ਜਿਹੜਾ ਕਿਸੇ ਦੁਨਿਆਵੀ ਬੰਦੇ ਨੇ ਤਿਆਰ ਨਹੀਂ ਕੀਤਾ, ਉਹ ਅਕਾਲ ਦਾ ਤਖਤ ਹੈ। ਉਹ ਅਕਾਲ ਦੇ ਹੁਕਮ ਦੇ ਨਾਲ, ਰੱਬ ਦੇ ਹੁਕਮ ਦੇ ਨਾਲ ਜਿਹੜਾ ਅਕਾਲ ਤਖਤ ਤਿਆਰ ਹੋਇਆ।